ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ YouTube channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਆ। ਮੈਂ Shanker Sandhwan. ਹੋਰ ਸੁਣਾਓ ਸਾਰੇ, ਕੀ ਹਾਲ ਚਾਲ? ਵਿਖਾ ਦੇ ਪਿਆ ਆਪਣਾ ਅੱਜ ਵਲੌਗ ਇੱਥੋਂ ਚਾਲੂ ਕਰਨ ਲੱਗੇ ਆ। ਆ ਪੁਲ ਵਿਖਾ ਦੇ, ਪੁਲ ਪੂਰੀ ਪੂਰੀ ਗੱਡੀ ਲੰਘਦੀ ਆ। ਇਦਾਂ ਦੇ ਪੁਲ ਕਮੈਂਟਾਂ 'ਚ ਦੱਸੋ ਕਿਹਦੇ ਕਿਹਦੇ ਹੈਗੇ ਹੋਰ ਕਿਹਦੇ। ਆ ਮੈਂ ਇੱਥੇ ਬਣਾਤਾ ਗਾਂਹ ਕਰਕੇ ਖਤਰਾ ਖਤਰੋਂ ਕੇ ਖਿਲਾੜੀ। ਅੱਜ ਆਪਣਾ ਮੈਚ ਆ ਨਡਾਲੇ। ਅੱਜ ਆਪਾਂ ਨੂੰ ਆਪਣਾ ਵੱਡੇ ਭਰਾ ਕਾਲੇ ਬਾਗੜੀਆਂ ਵਾਲੇ ਦੇ ਸੱਦੇ ਤੇ ਚੱਲੇ ਅਸੀਂ, ਨਾਲ ਰੇਸ਼ਮ ਹੋਣੀ। ਖਡੂਰ ਸਾਹਿਬ ਦੀ ਟੀਮ 'ਚ ਖੇਡਣਾ ਅੱਜ ਆਪਾਂ। ਤੇ ਜਾ ਕੇ ਫਿਰ ਤੁਹਾਨੂੰ ਮਿਲਾਉਂਦੇ ਆ ਵੀ ਕਿਹੜੇ ਕਿਹੜੇ ਅੱਜ ਆਪਣੇ ਨਾਲ ਆਇਆ, ਕੋਈ ਹੋਰ ਸੱਦਿਆ ਕੋਈ ਬਾਹਰੋਂ ਪਲੇਅਰ ਇਹਨਾਂ, ਕੋਈ ਗੱਲਬਾਤ ਕਰਾਂਗੇ, ਤੁਹਾਨੂੰ ਵਿਖਾਵਾਂਗੇ। ਤੇ ਹੋਰ ਕਿੱਦਾਂ ਲੱਗਦੇ ਆਪਣੇ ਵਲੌਗ, ਕਮੈਂਟ 'ਚ ਦੱਸ ਦਿਆ ਕਰੋ। ਓਕੇ ਬਾਏ, ਬਾਕੀ ਵਿਖਾਉਂਦੇ ਅੱਗੇ ਜਾ ਕੇ।
ਵਧੀਆ, ਅੱਜ ਆਪਾਂ ਪਹੁੰਚੇ ਹਾਂ ਨਡਾਲੇ।
ਹੈਲੋ ਕੀਤੀ ਨੀ ਆਪਾਂ।
ਅੱਜ ਆਪਾਂ ਪਹੁੰਚੇ ਹਾਂ ਨਡਾਲੇ। ਇਹ ਛੇ ਟੀਮਾਂ, ਛੇ ਉਹ ਚਾਰ ਚਾਰ ਕਰੀਆਂ, ਛੇ ਛੇ ਟੀਮਾਂ ਆ, ਪੜਾਕੇ ਹੀ ਪੈਣੇ ਆ।
ਉੱਚੀ ਬੋਲ ਮਾਸਾ, ਵਲੌਗ ਚੱਲਦਾ। ਨਹੀਂ, ਤੇਰੇ ਪੇਜ ਦਾ ਵੀ ਨਾਂ ਦੱਸ ਇੱਥੇ
ਮੱਝ ਦਾ ਮਝੈਲ।
ਲੋਕਾਂ ਨੂੰ, ਜਿਨ੍ਹਾਂ ਨੂੰ ਨਹੀਂ ਨਾ ਪਤਾ ਵੀ ਮੱਝ ਦਾ ਮਝੈਲ ਪੇਜ ਕੌਣ ਚਲਾਉਂਦਾ ਵਾ।
ਉਹ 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 ਦਸ ਨਹੀਂ ਚਲਾਉਂਦੇ ਇੱਥੇ।
ਉਹ ਰੌਚ ਚਲਾਉਂਦਾ ਵਾ। ਇਹਨੇ ਨਾ ਪੇਜ ਬਣਾਇਆ ਨਵਾਂ ਨਵਾਂ ਮਾਝੇ ਦਾ ਮਝੈਲ, ਮੈਨੂੰ ਚੇਤਾ ਆ ਗਿਆ। ਤੇ ਉਦੋਂ ਮਤਲਬ ਮੈਂ ਨਵਾਂ ਨਵਾਂ ਕੰਮ ਚੜਾਈ ਚ ਹੀ ਫੁੱਲ। ਇਹਨੇ ਨਾ ਕਦੀ ਕਿਸੇ ਦੀ ਫੋਟੋ ਪਾ ਦੇਣੀ ਉੱਤੇ, ਕਦੀ ਕਿਸੇ ਦੀ ਪਾ ਦੇਣੀ। ਮੈਂ ਰੋਜ਼ ਬੈਸਟ ਵਾਲਾ ਹੀ ਕੰਮ ਹੁੰਦਾ ਸੀ ਆਪਣਾ ਸੋਲਾਂ ਸਤਾਰਾਂ ਦੇ ਵਿੱਚ, ਉਦੋਂ ਵੀ ਬਣਾਇਆ ਨਾ ਨਵਾਂ ਨਵਾਂ ਤੂੰ।
ਹਾਂ, ਉਦੋਂ ਸੋਲਾਂ ਸਤਾਰਾਂ ਚ ਹੀ ਬਣਿਆ ਪਿਆ।
ਮੈਂ ਕਿਹਾ ਵੀ ਯਾਰ ਹੱਦ ਹੋ ਗਈ ਆ, ਜਿਹੜਾ ਮਾਝੇ ਦਾ ਮਝੈਲ ਮਤਲਬ ਕਿ ਹਨਾ ਵੀ ਚਲੋ ਵੀ ਬਾਬੇ ਦੀ ਕਿਰਪਾ ਨਾਲ ਵੀ ਰੋਜ਼ ਹੀ ਬੈਸਟ ਵਾਲਾ ਕੰਮ ਆ। ਮੈਨੂੰ ਤਾਂ ਕਦੀ ਇਹਨੇ ਫੋਟੋ ਫਾਟੋ ਮੇਰੀ ਪਾਈ ਨਹੀਂ, ਹੋਰ ਹੀ ਲੋਕਾਂ ਦੀਆਂ ਪਾਈ ਜਾਣੀਆਂ ਇਹਨੇ।
ਪਰ ਪਰ ਭਲਵਾਨ ਆਪਾਂ ਹਾਂ, ਬਾਅਦ ਚ ਪਾਈਆਂ।
ਫੇਰ ਬਾਅਦ ਚ ਇਹ ਮੈਨੂੰ ਮਿਲਿਆ, ਬਾਅਦ ਚ ਪਾਈਆਂ। ਮੈਂ ਕਿਹਾ ਵੀ ਦੱਸ ਵੀ ਕੋਈ ਆਪਣੇ ਨਾਲ ਹੈਗਾ ਕੋਈ ਚੱਕਰ, ਵੀ ਤੂੰ ਤਾਂ ਮੇਰੀ ਤਾਂ ਕਦੀ ਪਾਈ ਨਹੀਂ ਉੱਤੇ ਮੈਂਸ਼ਨ ਮਾਝੇ ਦੇ ਮਝੈਲ ਕੀਤਾ ਤੂੰ ਸਿਸਟਮ। ਤੇ ਫੇਰ ਇਹਨੂੰ ਸਮਝਾਇਆ ਸ਼ੇਰ ਨੂੰ।
ਫੇਰ ਅਸੀਂ ਹਰ ਇੱਕ ਦੀ ਪਾਉਣੀ ਪਲੇਅਰ ਦੀ ਫੋਟੋ।
ਫਿਰ ਬਾਕੀ ਜਿਹੜੇ ਪੇਜਾਂ ਵਾਲੇ ਹੁੰਦੇ ਆ ਨਾ, ਇਹਨਾਂ ਨਾਲ ਵੀ ਥੋੜੀ ਯਾਰੀ ਦੋਸਤੀ ਰੱਖਣੀ ਪੈਂਦੀ ਆ। ਬੰਦਾ ਮਾਸਾ ਪਤਾ ਕੀ, ਕਮੈਂਟਰ ਪੇਜਾਂ ਵਾਲੇ ਮਤਲਬ ਕਬੱਡੀ ਤੇ ਚਲੋ ਖੇਡਦਾ ਵਾ, ਬਾਕੀ ਇਹ ਵੀ ਥੋੜਾ ਜਿਹਾ ਬੂਸਟ ਜਿਹਾ ਮਾਰਦੇ ਆ ਅਗਲੇ ਨੂੰ ਜਿਹੜਾ ਨਵਾਂ ਨਵਾਂ ਵਾ।
ਸਹੀ ਗੱਲ ਆ।
ਜਿੱਦਾਂ ਮੰਨ ਲਾ ਥੋੜਾ ਨਵਾਂ ਨਵਾਂ ਬੰਦਾ ਲਹਿਰ ਸ਼ੋਅ ਕਰਾਉਣਾ ਹੁੰਦਾ ਨਾ ਜਿਹੜਾ, ਉਹ ਇਹਨਾਂ ਦੇ ਥੋੜਾ ਜਿਹਾ ਹੁੰਦਾ ਵਾ ਹੱਥ ਦੇ ਵਿੱਚ ਕਿਹੜੇ ਬੰਦੇ ਨੂੰ ਥੋੜਾ ਜਿਹਾ।
ਨਵੀਂ ਨਵੀਂ ਲਹਿਰ ਹੀ ਕੱਢੀ, ਅੱਜ ਤੱਕ ਲਹਿਰ ਹੀ ਕੱਢੀ।
ਬਾਕੀ ਪ੍ਰਮਾਤਮਾ ਆ ਤਾਂ ਚੁੱਕਣ ਵਾਲਾ, ਜੇ ਉਹਦੀ ਨਿਗਾਹ ਸਵੱਲੀ ਹੋਵੇ ਤਾਂ ਕੋਈ ਗੱਲ ਨਹੀਂ।
ਬੰਦਾ ਬੰਦਾ।
Exercise, exercise, ਸਟ੍ਰੈਚਿੰਗ ਫੁੱਲ ਆ ਜੀ।
ਆਇਆ ਤੇ ਗਿਆ ਪ੍ਰੀਤਾ ਲਾਈ ਮਾਰੀ ਟੋਰ, ਕਬੱਡੀ ਤੇ ਕਪੂਰਥਲਾ ਚੀਜ਼ਾਂ ਕੋਈ ਦੋ ਨਾ। ਅੱਜ ਉਸ ਮਹਾਨ ਕਬੱਡੀ ਖਿਡਾਰੀ ਦੇ ਸ਼ਹਿਰ ਦੇ ਵਿੱਚ ਰੌਣਕਾਂ ਲੱਗੀਆਂ ਨੇ ਇਸ ਇਲਾਕੇ ਦੇ। ਕਹਿੰਦੇ
ਵਧੀਆ ਵਧੀਆ।
ਪਲੇਅਰ ਬਣਨਾ ਤੂੰ?
ਹਾਂਜੀ।
ਉੱਚੀ ਬੋਲ।
ਹਾਂਜੀ।
ਕਿਹੜਾ ਪਲੇਅਰ ਬਣਨਾ?
ਕ੍ਰਿਕਟ ਦਾ।
ਹੈ?
ਕ੍ਰਿਕਟ।
ਪਹਿਲੋਂ ਕਬੱਡੀ ਦੀ ਸੀ ਤੇ ਹੁਣ ਕ੍ਰਿਕਟ ਚ ਕਿਉਂ ਚੱਲ ਗਿਆ ਫਿਰ?
ਹਾਂਜੀ। ਉਹਨਾਂ ਨੇ ਕਿਹਾ ਸੀਗਾ।
ਹੈ?
ਮੰਮ ਅਹ ਪਾਪਾ ਨੇ ਕਿਹਾ ਸੀ ਕ੍ਰਿਕਟ 'ਚ ਜਾ, ਮੈਂ ਛੋਟੇ ਹੁੰਦੇ ਤੋਂ ਕ੍ਰਿਕਟ ਖੇਡਦਾ ਸੀ।
ਅੱਛਾ, ਕਬੱਡੀ ਚ ਛੱਤਰ ਪਤੰਗ ਬਹੁਤ ਆ ਨਾ, ਫਿਰ ਪਾਪਾ ਕਹਿੰਦਾ ਹੋਣਾ ਪੁੱਤ ਕੀ ਹੈ।
ਨਹੀਂ ਨਹੀਂ।
ਮੁੰਡਾ ਜੱਟਾਂ ਦਾ ਵਾ?
ਨਹੀਂ ਨਹੀਂ।
ਮੁੰਡਾ ਜੱਟਾਂ ਦਾ ਨਹੀਂ ਆ। ਚਲੋ ਬਾਕੀ ਠੀਕ ਆ। ਬਾਕੀ ਇਹ ਹੁੰਦਾ ਤੇ ਥੋੜਾ ਮਤਲਬ ਪੋਲਾ ਜਿਹਾ ਲੱਗਾ, ਮੈਂ ਤਾਂ ਪੁੱਛਿਆ। ਬੰਦਾ ਤਾਂ ਓਦਾਂ ਗੋਡਿਆਂ ਨਹੀਂ। ਅੱਗੇ ਵੀ ਮਿਲਿਆ, ਕਿਹੜੇ ਮੇਲੇ ਤੇ ਮਿਲਿਆ?
ਲਾ
ਭਲਾਤੀ ਮਿਲਿਆ ਸੀ ਇਹ ਤੇ ਫੇਰ ਮਿਲਿਆ ਵਾ। ਕਬੱਡੀ ਦੇ ਮੇਲੇ ਸਾਰੇ ਵੇਖਣ ਆਉਂਦਾ, ਪਰ ਚੱਲ ਕ੍ਰਿਕਟ ਚ ਗਿਆ ਵਾ। ਨਾਂ ਦੱਸ ਦੇ।
ਸ਼ੁਭਮ।
ਸ਼ੁਭਮ ਆ, ਸ਼ੁਭਮ। ਓਕੇ ਆ ਕਰ ਇਦਾਂ।
ਓਰੀਜਨਲ ਹੀ ਆ ਚੀਜ਼ਾਂ ਵਧੀਆ।
ਹੈਂ? ਮੈਂ ਬ੍ਰਾਜ਼ੀਲ ਨੂੰ ਸੌ ਗਿਆ ਵੀ ਭਰਾ ਏਦਾਂ ਨਾ ਡਰੇ ਡਰੂ ਵਾਲਿਆਂ ਤੇ ਮਰਾ ਕੇ ਆਇਆ ਕਰ, ਵੀ ਮਤਲਬ ਥੋੜੀ ਕੋਚਿੰਗ ਦਿੰਦਾ ਵਾ ਇਹ ਵੀ ਹੈ, ਤਾਂ ਕਿ ਉਹ ਕਹਿੰਦਾ ਕਿ ਮੇਰੀ ਟੌਰ ਵੇਖੀ, ਵੀ ਟੌਰ ਹੈਗੀ ਤੇ ਟੌਰ ਕਹੀ ਆ।
ਨਹੀਂ ਸ਼ੰਕਰ ਭਲਵਾਨ ਜੀ, ਜਦੋਂ ਮੈਚ ਮੂਚ ਦੇ ਉਦੋਂ ਤਿਆਰ ਤੁਰ ਹੋਏ ਨਾ ਵਿਆਹ 'ਚ, ਚਲੋ ਫਿਰ ਫਰਕ ਤਾਂ ਪੈਂਦਾ ਤੁਹਾਨੂੰ ਪਤਾ।
ਵੀਰਾਂ ਦਾ ਸੋ ਬਹੁਤ ਬਹੁਤ ਧੰਨਵਾਦ ਹੈ। ਸਾਡੇ ਜੈ ਜਗਤ ਜੋਸ਼ੀ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੈ ਤੇ ਉਧਰ ਨਾਲ ਦਲਜੀਤ ਸਿੰਘ ਜੀ ਨਡਾਲਾ ਸਾਹਿਬ, ਹੈਪੀ ਜੁਲਕਾ ਜੀ ਡਾਇਮੰਡ ਸਪਾਂਸਰ ਨੇ, ਸਾਡੇ ਦਲਜੀਤ ਰਾਜੂ ਜੀ ਫਗਵਾੜਾ ਅਵਤਾਰ, ਉਹਨਾਂ ਦੀ ਵੀ ਕੁਝ ਸਮੇਂ ਦੇ ਵਿੱਚ ਹਾਜ਼ਰੀ ਹੋਣੀ ਹੈ, ਉਹਨਾਂ ਦਾ ਵੀ ਇੱਥੇ ਪਹੁੰਚੋ ਤੁਸੀਂ, ਜੀ ਆਇਆਂ ਨੂੰ ਆਖਾਂਗੇ। ਗੋਰਾ ਗਿੱਲ ਜੀ ਵੱਡੀ ਜਾਣਕਾਰੀ ਸਾਲ ਦੇ ਵੱਡੇ ਕਬੱਡੀ ਕੱਪ ਦੇ। ਧੰਨਵਾਦ ਜੀ ਨੂੰ। ਹਾਂਜੀ, ਕਹਿ ਰਹੀਆਂ ਅਮਰੀਕ ਬਾਈ।
ਬਹੁਤ ਵੱਡਾ ਧੰਨਵਾਦ ਆ। ਉਹ ਕਹਿੰਦੇ ਪਹਿਲੀ ਕਬੱਡੀ ਪੈ ਗਈ ਪਹਿਲੇ ਸੈਮੀ ਦੀ ਮੇਰੇ ਮਿੱਤਰੋ। ਇਹ ਕਹਿੰਦੇ ਸੰਧਵਾਂ ਦੀ ਧਰਤੀ ਦਾ ਇਸ ਵੇਲੇ ਇਹ ਲੋਕੀ ਪਿਆਰ ਨਾਲ ਜਹਾਜ਼ ਵੀ ਕਹਿੰਦੇ ਆ, ਪਰ ਕਹਿੰਦੇ ਨੰਬਰ ਇਸ ਵੇਲੇ ਰੇਡਰ ਦੇ ਹਿੱਸੇ ਜੁੜਦਾ ਹੋਇਆ ਸ਼ੰਕਰ।
ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਅੰਦਰ ਵਧਿਆ ਹੋਇਆ ਹੈ। ਇਹ ਸਾਹਮਣੇ ਵਾਲਾ ਬਬਲੂ ਹੈ, ਟਾਵਰ ਦੇ ਨਾਲ ਮੁਕਾਬਲਾ ਹੋਇਆ ਤੇ ਪੁਆਇੰਟ ਜਿਹੜਾ ਰੇਡਰ ਦਾ ਹੈ। ਦੀਪੇ ਖਿਡਾਰੀ ਤੋਂ ਨਵਾਂ ਨੰਬਰ ਮੁੰਡਾ ਲੈਂਦਾ ਨਾ ਤੇ ਤੁਹਾਡੇ ਹੌਸਲੇ ਦੀ ਬੜੀ ਲੋੜ ਹੁੰਦੀ ਹੈ। ਨਵਜੋਤ ਸ਼ੰਕਰ ਕਬੱਡੀ ਪਾ ਰਿਹਾ ਹੈ, ਸ਼ੰਕਰ ਦੀ ਪਈ ਹੋਈ ਰੇਡ ਹੈ। ਇੱਕ ਪਾਸੇ ਉਸਤਾਦ ਲੱਗਿਆ ਕੰਨੀ ਤੇ, ਦੂਜੇ ਪਾਸੇ ਟਾਵਰ ਦੀ ਰੇਂਜ ਆਉਂਗੇ ਨਹੀਂ ਗੱਲ ਸਮੇਂ ਵੀ ਹੋਣੀ ਮੇਰੇ ਵੀਰੋ। ਸਾਬਾ ਤਿਆਰ ਹੈ, ਸੀਤਾ ਵੀ ਤਿਆਰ, ਟਾਵਰ ਰੇਂਜ ਫੜ ਗਿਆ।
ਟਾਵਰ ਰੇਂਜ ਫੜ ਗਿਆ ਟਾਵਰ।
ਆਹ ਟਾਵਰ ਕਹਿੰਦੇ ਰੇਂਜ ਫੜ ਗਿਆ, ਟਾਵਰ ਰੇਂਜ ਫੜ ਗਿਆ। ਅਵਤਾਰ ਸਿੰਘ ਜੀ ਮੁਲਤਾਨੀ।
ਸਾਡੀ ਗੱਲ ਕੱਟੀ ਜਾਂਦੀ ਹੈ ਵੀਰੇ, ਜੇ ਅਸੀਂ ਤੁਹਾਡੇ ਵਾਲੇ ਕੰਮ ਦੇ ਵਿੱਚ ਆ ਕੇ ਡਿੱਕਾ ਉਡਾਈਏ ਤਾਂ ਫਿਰ ਤੁਹਾਨੂੰ ਅਸੀਂ ਜਮ੍ਹਾਂ।
ਉੱਥੇ ਜੱਫੇ ਲੱਗਦੇ ਚੋਟੀ ਦੇ ਮੱਲਾਂ ਨੂੰ, ਉਹ ਬੱਕਰੀ ਬਦਾਮ ਖਾ ਕੇ ਮੱਲ ਨਹੀਂ ਬਣੀ। ਥੋੜਾ ਟਾਈਮ ਠਹਿਰ ਜੇ, ਬਣਾ ਕੇ ਛੱਡਾਂਗੇ ਕਿ ਜਿਹੜੇ ਸਾਨੂੰ ਆਖਦੇ
ਇਹ ਗੱਲ ਨਹੀਂ ਬਣੀ। ਸ਼ੰਕਰ ਆ ਜਹਾਜ਼ ਹੈ, ਆ ਜਹਾਜ਼ ਹੈ, ਆ ਜਹਾਜ਼ ਹੈ ਸ਼ੰਕਰ। ਜਿਹੜੇ ਜਿਹੜੇ ਸ਼ੰਕਰ ਦੇ ਆ ਐਕਸ਼ਨ ਨੂੰ ਪਿਆਰ ਕਰਦੇ ਆ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਕੇ ਦੱਸਣਗੇ। ਐਕਸ਼ਨ ਜ਼ਰੂਰੀ ਹੈ, ਐਕਸ਼ਨ ਬੜਾ ਜ਼ਰੂਰੀ ਹੁੰਦਾ ਖੇਡ ਕਬੱਡੀ। ਪਰਿਵਾਰ ਹੈ, ਬਹੁਤ ਬਹੁਤ ਮੁਬਾਰਕਬਾਦ ਹੈ, ਬਹੁਤ ਬਹੁਤ ਸਤਿਕਾਰ ਹੈ ਸਾਰੇ ਭਰਾਵਾਂ ਦਾ। ਜਿਹੜਾ ਬੰਦਾ ਵੀ ਕਬੱਡੀ ਲਈ ਕੰਮ ਕਰਦਾ ਹੈ, ਉਹਨੂੰ ਕਬੱਡੀ ਮਾਨ ਸਤਿਕਾਰ ਬਖਸ਼ਦੀ ਹੈ, ਕਬੱਡੀ ਮਾਨ ਸਤਿਕਾਰ ਬਖਸ਼ਦੀ ਹੈ। ਮੇਰੇ ਵੀਰੋ, ਬਹੁਤ ਬਹੁਤ ਮੁਬਾਰਕਬਾਦ ਸਾਰੇ ਭਰਾਵਾਂ ਨੂੰ। ਸੋ ਮੇਰੀ ਬੇਨਤੀ
ਓਕੇ ਆ ਰਿਪੋਰਟਾਂ ਓਕੇ ਆ ਨਡਾਲੇ ਦੇ ਮੇਲੇ ਦੀਆਂ। ਆ ਕਹਿੰਦੇ ਨੌਜਵਾਨ ਸ਼ੰਕਰ ਉਹ ਸੰਧਵਾਂ ਵਾਲਾ ਕਬੱਡੀ ਪਾ ਰਿਹਾ। ਰੇਡਾਂ ਪੈਂਦੀਆਂ, ਜੱਫੇ ਲੱਗਦੇ ਨੇ। ਅੱਜ ਪੈਸਾ ਨੂੰ ਬੁਲਟ ਮੋਟਰਸਾਈਕਲ ਦਿੱਤੇ ਜਾਣਗੇ। ਉਹ ਜਾਣਗੇ ਕਿੱਧਰ ਨੂੰ? ਇਹ ਸਮਾਂ ਮਸੂ ਮੇਰੇ ਮਿੱਤਰੋ, ਦਰਿਆ ਥੱਲੇ ਜਾਣਗੇ, ਪੈਰਾਂ ਥੱਲੇ ਭਾਂਬੜ ਮੱਚੂ। ਅੱਜ ਬਸੰਤੀ ਨਹੀਂ, ਅੱਜ ਕਾਲਿਆ ਗੱਬਰ ਨੱਚੂ। ਦਲਜੀਤ ਮੁਬਾਰਕਾਂ ਵੱਡੇ ਭਰਾ ਨੂੰ। ਉਹ ਚੋਟੀ ਦਾ ਮੇਲਾ ਮੇਰੇ ਮਿੱਤਰੋ। ਇਹ ਵਡਿਆਈ ਕਿਸੇ ਕਿਸੇ ਨੂੰ ਪ੍ਰਮਾਤਮਾ ਬਖਸ਼ਦਾ, ਉਹਦੇ ਹੱਥ ਵਡਿਆਈਆਂ ਨੇ, ਉਹਦੇ ਹੱਥ ਵਡਿਆਈਆਂ। ਗੁਰਦਿੱਤ ਨੇ ਮੈਨੂੰ ਲੱਗਦਾ ਗੱਜਣ ਦਾ ਮੂੰਹ ਪਰਲੇ ਪਾਸੇ ਨੂੰ ਕਰਤਾ।
ਦੇ ਕੇ ਨਾਲ ਭੇਜ ਦਿਓ ਮੇਰਾ ਵੀਰ ਬਣ ਕੇ। ਹੁਣ ਮੈਂ ਭਲਾ ਇੱਧਰ ਆਵਾਂ ਕਿ ਇੱਧਰ ਆਵਾਂ ਮੇਰਾ ਵੀਰ? ਨਾਲ ਦੀ ਨਾਲ ਤੁਸੀਂ ਮਾਇਆ ਦੇ ਦਿਓ। ਆਓ ਸਾਹਮਣੇ, ਸਾਹਮਣੇ ਸੱਤੂ ਲਾ ਗਿਆ ਜੱਫਾ।
ਹਾਂ, ਆਹ ਸ਼ਰਾਬ ਹੈ
ਅੰਗੂਰ ਦੁਨੀਆ ਵਿੱਚ ਆ ਗਿਆ ਸਿੰਘ।
ਪਿੰਬਰਾ।
ਹੀਰਾ ਵਾਲੀਆ ਬੁਲਟ ਆ ਗਿਆ ਮੇਰੇ ਵੀਰੋ, ਹੀਰਾ ਵਾਲੀਆ ਬੁਲਟ ਇਸ ਵੇਲੇ ਖੇਡ ਮੈਦਾਨ ਅੰਦਰ ਕਬੱਡੀ ਪਾਉਣ ਦੇ ਲਈ ਨੌਜਵਾਨ ਵਧਿਆ ਹੋਇਆ ਹੈ। ਆਓ ਸਾਹਮਣੇ ਮੁਕਾਬਲਾ ਸਖਤ ਹੈ ਤੇ ਪੁਆਇੰਟ ਰੇਡਰ ਦਾ।
ਭਾਈ ਸੌਣ ਲੱਗੇ ਤੇਰਾ ਮੈਂ ਫੈਨ ਭਾਈ, ਤੁਹਾਡੇ ਫੈਨ ਆ ਭਾਈ।
ਆ ਮਾਈਕ ਲੈ ਲਓ ਜੀ, ਮਾਈਕ ਪਲੀਜ਼।